ਮੇਂ ਟੀਵੀ ਦੀ ਪ੍ਰੋਬਲਮ ਜਿੰਨ ਬਹੁਤ ਜ਼ਿਆਦਾ ਹੋ ਗਈ ਸੀਗੀ ਖਾਂਸੀ ਬਹੁਤ ਜ਼ਿਆਦਾ ਹੁੰਦੀ ਸੀ ਬਹੁਤ ਦਵਾਈਆਂ ਖਾਦੀਆਂ ਸੀਗੀਆਂ ਤੇ ਬਾਅਦ ਵਿੱਚ ਅਸੀਂ ਸਰਕਾਰੀ ਹਸਪਤਲ ਗਏ ਤੇ ਉਹਨਾਂ ਨੇ ਫਿਰ ਕਿਹਾ ਕਿ ਤੁਸੀਂ ਸਿਟੀ ਸਕੈਨ ਕਰਵਾ ਕੇ ਲਿਓ ਤੇ ਫਿਰ ਅਸੀਂ ਉਹ ਕਰਵਾਈ ਤੇ ਉਹਦੇ ਵਿੱਚ ਬਾਅਦ ਚ ਪਤਾ ਲੱਗਾ ਕਿ ਜਾਂ ਟੀਵੀ ਦੀ ਪ੍ਰੋਬਲਮ ਹੋ ਗਈ ਹੈ ਤੇ ਬਹੁਤ ਜ਼ਿਆਦਾ ਹੋ ਗਈ ਸੀ ਉਹਦੇ ਕਰਕੇ ਫਿਰ ਮੇਰੇ ਕੋ ਮੈਨੂੰ ਉਲਹੀਆਂ ਵਗੈਰਾ ਸਾਰਾ ਕੁਝ ਇਦਾਂ ਹੋ ਗਿਆ ਬਹੁਤ ਕਮਜ਼ੋਰੀ ਹੋ ਗਈ ਤੁਰਿਆ ਵੀ ਨਹੀਂ ਸੀ ਜਾਂਦਾ ਫਿਰ ਅਸੀਂ ਇੱਥੇ ਇਹਨਾਂ ਨੇ ਮੈਨੂੰ ਐਡਮਿਟ ਕਰਵਾਇਆ ਉਦੋਂ ਚੋਂ ਟ੍ਰੀਟਮੈਂਟ ਚੱਲਿਆ ਪਰ ਸਾਡੇ ਕੋਲ ਕੋਤੂਰਾ ਇਲਾਜ ਨਹੀਂ ਸੀ ਹੋਇਆ ਹਿੰਦਿਆ ਸੀਗਾ ਦੇਹਲਾਤ ਸਾਡੇ ਇਕੱਲੇ ਮੇਰੇ ਹਸਬੰਦ ਹਰਪ੍ਰੀਤ ਸਿੰਘ ਇਹ ਵੀ ਮੈਡੀਕਲ ਸਟੋਰ ਤੇ ਲੱਗੇ ਆ ਤੇ ਇਹ ਵੀ ਬਸ ਇਦਾਂ ਹੀ ਇਕੱਲੇ ਕਰਨ ਵਾਲੇ ਆ ਕਾਜ਼ਲ ਜੀ ਬੜਾ ਹੜੀ ਬਹੁਤ ਹੈਲਪ ਕੀਤੀ ਆ ਮੈਨੂੰ ਹਾਰਡ ਕੋ ਲਾਜ ਨਹੀਂ ਹੋਣਾ ਕਿ ਮੈਂ ਬਜ ਨਹੀਂ ਸਕਦੀ ਜਿੰਦਾਂ ਦੀ ਮੇਰੀ ਹਰਨਾਤ ਹੀ ਤੁਹਾਡੀ ਉਹਨਾਂ ਨੇ ਹੈਲਪ ਕੀਤੀ ਹੈ ਤੇ ਉਹਨਾਂ ਨੇ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਆ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਆ ਕਿ ਜਿਨ੍ਹਾਂ ਨੇ ਮੇਰੀ ਬੱਚੀ ਦੇ ਬੱਚੀ ਦੇ ਪੈਰਾਂ ਪਿੱਛੇ ਮੇਰੇ ਹੈਲਪ ਕੀਤੀ ਹੈ ਤੇ ਮੇਰੀ ਜਿੰਦਗੀ ਦੁਬਾਰਾ ਦਿੱਤੀ ਹੈ ਮੈਂ ਆਪਣੇ ਪਰਿਵਾਰ ਵਿੱਚ ਹੋਣਾ ਬਹੁਤ ਖੁਸ਼ ਹਾਂ ਮੇਰੀ ਉਹਨਾਂ ਨੇ ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਆ